ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡੇ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਕਣਕ ਦੀ ਫਸਲ ਮੰਨ ਲਓ ਵੀ ਪੱਕ ਕੇ ਤਿਆਰ ਹੋ ਗਈਆਂ ਤਕਰੀਬਨ। ਅੱਜ ਵਿਸਾਖੀ ਦਾ ਦਿਹਾੜਾ, ਸਾਰਿਆਂ ਨੂੰ ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ ਜੀ। ਵਾਹਿਗੁਰੂ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ, ਵਿਸਾਖੀ ਸਾਰਿਆਂ ਲਈ ਵਧੀਆ ਆਵੇ। ਅੱਜ ਸੰਗਰਾਂਦ ਦਾ ਦਿਹਾੜਾ ਇਹ ਤੇ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਆਪਾਂ ਕਣਕ ਪੱਕੀ ਹੋਈ ਤੇ ਦਿਖਾ ਰਹੇ ਹਾਂ ਵੀ ਤਕਰੀਬਨ ਕਣਕਾਂ ਪੱਕ ਕੇ ਤਿਆਰ ਹੋ ਗਈਆਂ। ਇੱਦਾਂ ਸਾਰੀਆਂ ਕਣਕਾਂ ਪੱਕ ਕੇ ਤਿਆਰ ਹੋ ਗਈਆਂ। ਪਿੱਛੇ ਕੁਛ ਪਾਣੀ ਪੂਣੀ ਲੱਗਣ ਕਾਰਨ ਜਦ ਹਵਾ ਵੀ ਥੋੜ੍ਹੀ ਜਿਹੀ ਚੱਲਦੀ ਤੀ ਆ ਵਿੱਚ ਢਹਿ ਢਹਿ ਵੀ ਗਈ ਤੀ ਕਿਤੇ ਕਿਤੇ। ਇੱਧਰ ਆਪਣਾ ਆਹ ਵੀ ਹੈ ਜਿਹੜਾ ਹੈਗਾ ਤਿੰਨ ਸੌ ਤਿੰਨ, ਇਹ ਹੈਗਾ ਆਪਣਾ ਦੋ ਸੌ ਬਾਈ। ਇਹ ਇੱਦਾਂ ਸਾਰਾ ਆਪਣਾ ਤਕਰੀਬਨ ਹੁਣ ਪੱਕ ਕੇ ਤਿਆਰ ਹੋ ਗਿਆ। ਬਸ ਹੁਣ ਤਾਂ ਦੇਰੀ ਇਹੀ ਹੈ ਵੀ ਇਹ ਮੰਡੀਆਂ ਚੱਲ ਪੈਣ, ਮੰਡੀਆਂ ਦਾ ਕੰਮ ਖੁੱਲ੍ਹ ਜਾਵੇ, ਜਾਣੀ ਚੱਲ ਪਏ, ਫਿਰ ਵਾਢੀ ਸ਼ੁਰੂ ਹੋ ਜਾਣੀ ਹੈ। ਹੁਣ ਪੱਕ ਕੇ ਤਿਆਰ ਹੋ ਗਈ ਕਣਕ ਤਾਂ ਤਕਰੀਬਨ ਮੈਂ ਦੇਖੀ ਆ ਵੀ ਬੱਲ 'ਚੋਂ ਦਾਣਾ ਕੱਢ ਕੇ ਉਹ ਪੂਰਾ ਕੈੜਾ ਹੋ ਗਿਆ, ਕਣਕ ਬੋਲਦਾ ਪੂਰਾ। ਇੱਦਾਂ ਸਾਰੀ ਫਸਲ ਪੱਕੀ ਹੋਈ ਹੈ। ਵਿੱਚ ਬਾਰਿਸ਼ ਦਾ ਵੀ ਕਾਫੀ ਉਹ ਤੀ, ਕੱਲ੍ਹ ਗਿਆਰਾਂ ਅਤੇ ਬਾਰਾਂ ਤਰੀਕ ਨੂੰ ਪੂਰਾ ਬਾਰਿਸ਼ ਦਾ ਰਿਹਾ ਪ੍ਰਭਾਵ ਜਿਹਾ। ਵਾਹਿਗੁਰੂ ਇੱਕਣੇ ਸਿੱਧਰੀ ਬੁੱਧਰੀ ਕਰਕੇ ਸਿਰੇ ਲਾਵੇ। ਕਹਿੰਦੇ ਨੇ ਵੀ ਇਹੀ ਜੱਟ ਦੀ ਅਸਲੀ ਉਹ ਹੈ ਵੀ ਫਸਲ 'ਤੇ ਹੀ ਨਿਰਭਰ ਹੈ, ਉਹਨੂੰ ਸਹੀ ਢੰਗ ਨਾਲ ਵਾਹਿਗੁਰੂ ਸਿਰੇ ਲਵਾਵੇ। ਆ ਪੰਦਰਾਂ ਵੀਹ ਦਿਨਾਂ 'ਚ ਇਹ ਸਾਰਾ ਕੰਮ ਨੇੜੇ ਲੱਗ ਜਾਣਾ ਤਕਰੀਬਨ, ਤੇ ਤੂੜੀਆਂ ਤਾੜੀਆਂ ਦਾ ਚੱਲੀ ਜਾਣਾ। ਉਹ ਤਾਂ ਚੱਲੀ ਜਾਂਦਾ, ਜਦ ਫਸਲ ਘਰੇ ਆ ਜਾਵੇ ਨਾ ਕਣਕ ਵੱਢ ਕੇ, ਫਿਰ ਥੋੜ੍ਹਾ ਜਿਹਾ ਹੱਥ ਉਹ ਹੋ ਜਾਂਦਾ ਵੀ ਇਹ ਹੋ ਜਾਂਦਾ ਵੀ ਚੱਲ ਦਾਣੇ ਆਪਣੇ ਘਰੇ ਆ ਗਏ, ਤੂੜੀ ਬੰਦਾ ਸਾਂਭੀ ਜਾਂਦਾ ਹੌਲੀ ਹੌਲੀ।
ਇੱਦਾਂ ਦਾ ਉਹ ਆ ਸਾਰਾ ਹੀ ਇਹ ਸਿਸਟਮ। ਜ਼ਿਮੀਂਦਾਰ 'ਤੇ ਹੀ ਸਾਰੇ ਮੰਨ ਲਓ ਵੀ ਨਿਰਭਰ ਨੇ, ਜੋ ਵੀ ਦੁਕਾਨਦਾਰ 'ਤੇ ਬਾਕੀ ਇੰਡਸਟਰੀ ਵਾਲੇ ਵੀ। ਜੇ ਜ਼ਿਮੀਂਦਾਰ ਕੋਲੋਂ ਇਹ ਅਨਾਜ ਹੋਊਗਾ ਤਾਂ ਬਾਜ਼ਾਰ 'ਚ ਉੱਠੂ ਉਹ ਬਾਜ਼ਾਰ, ਮੰਨ ਲਾ ਵੀ ਕੰਮਕਾਰ ਉੱਠੂਗਾ। ਇਹਦੇ 'ਤੇ ਹੀ ਸਾਰੇ ਨਿਰਭਰ ਨੇ। ਵਾਹਿਗੁਰੂ ਇਹ ਮਿਹਰ ਭਰਿਆ ਹੱਥ ਰੱਖ ਕੇ ਇਹਨੂੰ ਮੰਨ ਲਓ ਵੀ ਇਹਨੂੰ ਚੰਗੀ ਤਰ੍ਹਾਂ ਵਢਾਵੇ। ਫਸਲਾਂ ਇਸ ਵਾਰ ਵਧੀਆ ਖੜ੍ਹੀਆਂ ਨੇ। ਆਹ ਦੋ ਦਿਨ ਤਾਂ ਪੂਰੀ ਘਬਰਾਹਟ 'ਚ ਰਿਹਾ ਕੰਮ, ਮੰਨ ਲਓ ਵੀ ਝੱਖੜ ਅਤੇ ਉਹ ਤਾਂ ਕਾਫੀ ਦੱਸਦੇ ਤੇ ਬਾਰਿਸ਼ ਦਾ, ਇਸ ਕਰਕੇ ਬਹੁਤ ਦਿਲ ਨੂੰ ਉਦਾਸ ਜਿਹੇ ਹੀ ਰਹੇ ਨੇ ਵੀ ਇਹ ਕਿਸੇ ਤਰ੍ਹਾਂ ਇਹਦੇ 'ਤੇ ਕੋਈ ਉਹ ਨਾ ਹੋ ਜਾਵੇ। ਇੱਦਾਂ ਦਾ ਸਾਰਾ ਉਹ ਹੈ। ਮੰਨ ਲਾ ਵੀ ਆ ਸਾਹਮਣੇ ਆਪਣੀ ਉਹ ਦੂਜੀ ਮੋਟਰ ਆ, ਉਹ ਅੰਬ ਵਾਲੀ, ਜਾਮਣ ਵਾਲੀ, ਸਾਰੀ ਉਹ ਤਕਰੀਬਨ ਹੁਣ ਪੱਕੀ ਪਈ ਹੈ। ਬਾਕੀ ਸਾਰਿਆਂ ਦਾ ਇਹੀ ਵਿਚਾਰ ਜੇ ਤੇ ਵੀ ਚਲੋ ਸਰਾ ਵਿਸਾਖੀ ਤੇ ਸੰਗਰਾਂਦ ਦਾ ਦਿਹਾੜਾ ਲੰਘ ਕੇ ਵਢਾਈ ਸ਼ੁਰੂ ਹੋ ਜੂਗੀ। ਹੁਣ ਵਿੱਚ ਥੋੜ੍ਹੀ ਜਿਹੀ ਕਈ ਦਿਨ ਹਵਾ ਵੀ ਠੰਡੀ ਚੱਲਦੀ ਰਹੀ ਆ, ਕਦੇ ਗਰਮ ਹੋ ਜਾਂਦੀ ਤੀ, ਕਦੇ ਠੰਡੀ ਹੋ ਜਾਂਦੀ ਤੀ। ਹਜੇ ਮੌਸਮ ਇਸ ਵਾਰ ਥੋੜ੍ਹਾ ਜਿਹਾ ਹੈ ਤਾਂ ਖਰਾਬੇ ਜਿਹੇ ਵਾਲਾ ਹੀ ਹੈ। ਜਿਹੜੀਆਂ ਇਹ ਫਸਲਾਂ ਹੁਣ ਮੰਨ ਲਓ ਵੀ ਗੇਤੀਆਂ ਬੀਜੀਆਂ ਹੋਈਆਂ ਨੇ, ਉਹ ਹਜੇ ਹੁਣ ਤਕਰੀਬਨ ਪੱਕੀਆਂ ਨੇ, ਨਹੀਂ ਉਹਨਾਂ ਦਾ ਪੰਜ ਚਾਰ ਤਰੀਕ ਨੂੰ ਅਪ੍ਰੈਲ ਦਾ ਟਾਈਮ 'ਤੇ ਵੀ ਉਹ ਪੱਕ ਕੇ ਤਿਆਰ ਹੋ ਕੇ ਵਢਾਈ ਦੇ ਕਾਬਲ ਹੋ ਜਾਣੀਆਂ ਤੀਆਂ, ਪਰ ਫੇਰ ਵੀ ਹਜੇ ਉਹਦਾ ਥੋੜ੍ਹਾ ਜਿਹਾ ਲੇਟ ਹੀ ਆ ਰਹੀਆਂ ਨੇ। ਅੱਜ ਤੇਰ੍ਹਾਂ ਤਰੀਕ ਹੋ ਗਈ, ਵਿਸਾਖੀ ਦਾ ਦਿਹਾੜਾ। ਆਹ ਕਣਕ ਜਿਹੜੀ ਆਪਣੀ ਔਰਗੈਨਿਕ ਕਣਕ ਹੈ, ਜਿਹੜੀ ਆਪਾਂ ਦੂਜੀਆਂ ਖਾਦਾਂ ਨਾਲ ਤਿਆਰ ਕਰੀ ਹੋਈ ਜਾਂ ਜੈਵਿਕ ਖਾਦਾਂ ਨਾਲ, ਉਹ ਹੈ। ਇਹ ਵੀ ਪੱਕ ਕੇ ਤਿਆਰ ਹੋ ਗਈ ਤਕਰੀਬਨ। ਇਹ ਇਹ ਪੱਚੀ ਅਕਤੂਬਰ ਦੀ ਬੀਜੀ ਹੋਈ ਤੀ। ਉਹ ਪਰਲੀ ਜਿਹੜੀ ਸਾਹਮਣੇ ਹੈ, ਉਹ ਹੈਗੀ ਛੱਬੀ ਅਕਤੂਬਰ ਦੀ। ਇੱਕ ਦਿਨ ਦਾ ਫਰਕ ਹੈ, ਯਾਨੀ ਪੱਕ ਕੇ ਇਹ ਵੀ ਪੂਰੀ ਤਿਆਰ ਹੈ ਹੁਣ।
ਇਹ ਆਪਾਂ ਸਾਰੀ ਦੇਸੀ ਤਰੀਕੇ ਨਾਲ ਤਿਆਰ ਕਰੀ ਹੈ। ਇਹ ਇਹਦੇ ਵਿੱਚ ਆਪਾਂ ਜਿਹੜੀਆਂ ਖਾਦਾਂ ਪਾਈਆਂ ਨੇ, ਉਹ ਸਾਰੀਆਂ ਦੇਸੀ ਖਾਦਾਂ ਪਾਈਆਂ ਨੇ। ਬਾਕੀ ਜੋ ਵੀ ਸਪਰੇਅ ਵਗੈਰਾ ਵੀ ਕਰੀ ਆ, ਉਹ ਵੀ ਦੇਸੀ ਕਰੀ ਹੈ। ਇਹਦੇ ਵਿੱਚ ਹੁਣ ਤੱਕ ਆਪਾਂ ਨੇ ਜਿਹੜੀ ਪ ਚੀਜ਼ ਪਾਈ ਤੀ ਆਪਾਂ ਨੇ, ਉਹ ਮੈਂ ਤੁਹਾਨੂੰ ਗਿਣਾ ਦਿੰਦਾ। ਪਹਿਲਾਂ ਆਪਾਂ ਨੇ ਇਹਦੇ ਵਿੱਚ ਮਤਲਬ ਵੀ ਗੰਡੋਆ ਖਾਦ ਪਾਈ ਹੈ। ਉਹ ਤੋਂ ਬਾਅਦ ਇੱਕ ਸਪਰੇਅ ਜ਼ਰੂਰ ਇਹਦੀ ਆਪਾਂ ਨੇ ਉਹਦੀ ਕਰਤੀ, ਮੰਨ ਲਓ ਵੀ ਗੁੱਲੀ ਡੰਡੇ ਵਾਲੀ, ਉਹ ਆਪਾਂ ਨੂੰ ਕਰਨੀ ਪਈ ਤੀ ਇਸ ਵਾਰ। ਗੁੱਲੀ ਡੰਡਾ ਇਹਦੇ ਵਿੱਚ ਕਾਫੀ ਜ਼ਿਆਦਾ ਤੀ, ਉਸ ਕਰਕੇ ਕਰਨੀ ਪਈ ਆਪਾਂ ਨੂੰ ਉਹ। ਉਹ ਤੋਂ ਬਾਅਦ ਫਿਰ ਆਪਾਂ ਨੇ ਇੱਕ ਫੇਰ ਖਾਦ ਪਾਈ ਦੁਬਾਰਾ ਪਾਣੀ ਲਾ ਕੇ, ਤਾਂ ਫਿਰ ਇੱਕ ਸਪਰੇਅ ਕਰੀ ਉਹਦੀ ਵਰਮੀ ਬਾਸ ਦੀ। ਫਿਰ ਇੱਕ ਸਪਰੇਅ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਤੀਹ ਕਿੱਲੋ ਖਲ ਪਾਈ, ਮੰਨ ਲਓ ਸਰ੍ਹੋਂ ਦੀ ਖਲ ਦੀ, ਉਹ ਉਹਦਾ ਸਿੱਟਾ ਦਿੱਤਾ, ਪੀਸੀ ਹੋਈ ਤੀ ਉਹ। ਉਹ ਤੋਂ ਬਾਅਦ ਪਾਣੀ ਲਾਇਆ। ਪਾਣੀ ਲਾਉਣ ਤੋਂ ਬਾਅਦ ਫਿਰ ਇਹ ਆਪਾਂ ਨੇ ਫਿਰ ਦੂਜੀ ਖਾਦ ਫੇਰ ਪਾਈ ਆ, ਗੰਡੋਆ ਖਾਦ। ਫਿਰ ਇਹ 'ਤੇ ਵਰਮੀ ਬਾਸ ਅਤੇ ਲੱਸੀ ਇਹ ਸਪਰੇਅ ਕਰੀ। ਇੱਕ ਸਪਰੇਅ ਕਰੀ ਆਪਾਂ ਨੇ ਮੰਨ ਲਓ ਵੀ ਯਾਰ ਉਹਦੀ ਕਲੀ ਅਤੇ ਸਰ੍ਹੋਂ ਦੀ ਖਲ, ਢਾਈ ਕਿੱਲੋ ਸਰ੍ਹੋਂ ਦੀ ਖਲ, ਢਾਈ ਕਿੱਲੋ ਆਪਾਂ ਨੇ ਰਾਖ ਪਾ ਕੇ ਇੱਕ ਕਿੱਲੋ ਕਲੀ ਦੀ, ਉਹਦਾ ਆਪਾਂ ਘੋਲ ਬਣਾ ਕੇ ਉਹਦੀ ਸਪਰੇਅ ਕਰੀ ਤੀ। ਇਹੀ ਚੀਜ਼ਾਂ ਪਈਆਂ ਹੋਈਆਂ ਨੇ। ਜਾਣੀ ਜਿਹੜੀ ਇਹ ਵਰਮੀ ਕੰਪੋਸਟ ਹੈ, ਉਹ ਆਪਣੀ ਤਕਰੀਬਨ ਇਹ 'ਚ ਸੱਤ ਅੱਠ ਕੁਇੰਟਲ ਪੈ ਗਈ। ਇਹਨੂੰ ਇਹ ਖੇਤ ਨੂੰ ਆਪਣਾ ਦੂਜਾ ਵਾਰ ਆ, ਮੰਨ ਲਓ ਵੀ ਪਹਿਲਾਂ ਜੀਰੀ ਲਾਈ ਹੈ, ਉਹ ਤੋਂ ਬਾਅਦ ਕਣਕ ਲਾ ਤੀ ਤੀ, ਆ ਹੁਣ ਤੀਜੀ ਵਾਰ ਇਹ ਆਪਣੀ ਫੇਰ ਕਣਕ ਆ ਗਈ। ਇਹੀ ਚੀਜ਼ਾਂ ਪਾਈਆਂ ਹੋਈਆਂ ਨੇ। ਮੰਨ ਲਓ ਵੀ ਆਪਾਂ ਦੂਜੀ ਦੇਸ ਦੇਸੀ ਖਾਦ ਇਹ ਪਾਈ ਹੋਈ ਆ, ਦੂਜੀ ਕੈਮੀਕਲ ਵਾਲੀ ਖਾਦ ਭੋਰਾ ਵੀ ਇਹਦੇ ਵਿੱਚ ਪਾਈ ਨਹੀਂ, ਨਾ ਬੀਜਣ ਟਾਈਮ ਨਾ ਮੰਨ ਲਓ ਵੀ ਬਾਅਦ 'ਚ। ਇਹ ਸਾਰੀ ਉਹਦੇ ਨਾਲ ਹੀ ਤਿਆਰ ਕਰੀ ਹੋਈ ਹੈ। ਤਕਰੀਬਨ ਹੁਣ ਪੱਕ ਕੇ ਤਿਆਰ ਹੋ ਗਈ ਇਹ। ਬਸ ਤਕਰੀਬਨ ਜਦ ਦੂਜੀ ਵੱਢਣੀ ਆ, ਉਹਦੇ ਨਾਲ ਇਹਨੂੰ ਆਪਾਂ ਨੇ ਵਢਾਈ ਕਰਾ ਦੇਣੀ ਆ। ਇਹਨੂੰ ਅੱਡ ਰੱਖਾਂਗੇ, ਇਹ ਘਰ ਨੂੰ ਖਾਣ ਵਾਸਤੇ ਰੱਖਣੀ ਆ ਆਪਾਂ ਨੇ ਸਾਰੀ, ਉਹ ਆਪਣੇ ਪਰਿਵਾਰ ਨੇ ਹੀ ਸਾਰੀ ਖਾਣੀ ਹੈ। ਮੰਨ ਲਓ ਵੀ ਇਹ ਇਹ ਘਰ ਵਾਸਤੇ ਹੀ ਰੱਖਣੀ ਹੈ।
ਮੈਂ ਚਾਹੁੰਦਾ ਦੋਸਤੋ ਤੁਸੀਂ ਵੀ ਇੱਦਾਂ ਦੀ ਕਰਿਆ ਕਰੋ। ਇਹ ਕਣਕ ਦਾ ਤੁਸੀਂ ਆ ਕੇ ਦੇਖਣਾ, ਜਦ ਮਰਜ਼ੀ ਦੇਖ ਲਓ ਵੀ ਇਹਦਾ ਫਰਕ ਬਹੁਤ ਹੈ। ਇਹਦਾ ਜਿਹੜਾ ਦਾਣਾ ਲਾਲ ਹੈ ਪੂਰਾ, ਨਾਲੇ ਦਾਣੇ 'ਚ ਭਾਰ ਵੀ ਵੱਧਦਾ ਹੈ। ਤਾਂ ਇਹ ਦੂਜੇ ਨਾਲੋਂ ਸਿੱਧੀ ਹੈ ਥੋੜ੍ਹੀ ਜਿਹੀ, ਪਰ ਦਾਣਾ ਮੋਟਾ ਇਹਦਾ ਦੂਜੀ ਨਾਲੋਂ। ਕਣਕ ਵੀ ਲਾਲ ਹੈ ਇਹ। ਇਹ ਹੈਗੀ ਆਪਣੀ ਦੋ ਸੌ ਬਾਈ ਦੀ ਇਹ, ਯਾਨੀ ਦੂਜੀ ਨਾਲੋਂ ਥੋੜ੍ਹੀ ਜਿਹੀ ਮਧਰੀ ਰਹੀ ਹੋਈ ਹੈ, ਵੀ ਉਹਦੇ ਵਿੱਚ ਦੂਜੀਆਂ ਖਾਦਾਂ ਖੁੱਦਾਂ ਕਰਕੇ ਉਹ ਜ਼ਿਆਦਾ ਵੱਧ ਜਾਂਦੀ ਹੈ। ਪਰ ਇਹ ਹੁਣ ਇੱਕ ਦੋ ਸਾਲਾਂ ਦੇ ਦੋ ਸਾਲ ਹੋ ਜਾਣੇ ਨੇ, ਹੁਣ ਅਗਲੀ ਵਾਰ ਇਹ ਪੂਰਾ ਉਹਦੇ ਜਿੰਨਾ ਹੀ ਕੱਦ ਕਰੂਗਾ ਇਹ ਖੇਤ, ਵੀ ਕਣਕ ਉਨੀ ਉਹ ਤਿਆਰ ਹੋਊਗੀ। ਇਹ ਖੇਤ ਐਨ ਵਧੀਆ ਹੋ ਜਾਣਾ ਇਹ, ਵੀ ਕਣਕ ਦੀ ਪੂਰੀ ਹਾਈਟ ਉਹਦੇ ਜਿੰਨੀ ਹੋ ਜਾਣੀ ਹੈ। ਇਹ ਆਪਣੀ ਉਹ ਹੈ ਦੇਸੀ ਤਰੀਕੇ ਨਾਲ ਕਰੀ ਹੋਈ ਔਰਗੈਨਿਕ ਕਣਕ। ਆ ਸਾਹਮਣੇ ਰਣਜੀਤ ਹਰਾ ਵੱਢਦਾ, ਇਹ ਆਪਣਾ ਖੇਤ ਦੇ ਨਾਲ ਇਹ ਹਰਾ ਬੀਜਿਆ ਹੋਇਆ, ਇਹ ਉਹ ਵੱਢ ਰਿਹਾ। ਲਓ ਦੋਸਤੋ, ਮਿਲਾਉਂਦੇ ਹਾਂ ਆਪਾਂ ਰਣਧੀਰ ਸਿੰਘ ਨੂੰ, ਉਹਨਾਂ ਨਾਲ ਕਰਦੇ ਹਾਂ ਗੱਲਬਾਤ।
ਸਤਿ ਸ੍ਰੀ ਅਕਾਲ ਜੀ ਸਰਦਾਰ ਸਾਹਿਬ।
ਹਾਂਜੀ, ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਠਾਕ?
ਐਨ ਵਧੀਆ ਜੀ, ਤੁਸੀਂ ਦੱਸੋ ਠੀਕ ਹੋ ਜੀ?
ਹਾਂਜੀ ਹਾਂ, ਹੋਰ ਕੀ ਹਾਲ ਚਾਲ ਨੇ?
ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਹੋਰ ਕਿਵੇਂ ਆ ਫਸਲ ਬਾੜੀ?
ਫਸਲ ਬਾੜੀ ਠੀਕ ਆ ਜੀ, ਚੜ੍ਹਦੀ ਕਲਾ ਹਜੇ।
ਹਾਂ,
ਕਿਰਪਾ ਹੋਈ ਆ ਕੱਲ੍ਹ ਮਹਾਰਾਜ ਦੀ ਵੀ, ਸੁੱਖ ਸਾਂਦ ਰਹੀ ਆ ਆਪਣੇ ਏਰੀਏ 'ਚ।
ਆ ਹਾਂ ਲੰਘ ਗਿਆ।
ਹਾਂ
ਇਹੀ ਚਾਹੁੰਦਾ ਮੰਨ ਲਓ ਵੀ ਜਿਹੜੀ ਫਸਲ ਪੱਕੀ ਹੋਈ ਆ, ਹਰੇਕ ਇਹ ਚਾਹੁੰਦਾ ਵੀ ਇਹ ਸਿਰੇ ਸਹੀ ਢੰਗ ਨਾਲ ਲੱਗ ਜਾਵੇ।
ਹਾਂ ਹਾਂ ਬਿਲਕੁਲ ਜੀ ਬਿਲਕੁਲ। ਹਾਂ ਹਾਂ, ਨਾਲੇ ਹੁਣ ਤਾਂ ਸਮਾਂ ਆ ਗਿਆ ਜੀ, ਅੱਜ ਵਿਸਾਖੀ ਦਾ ਦਿਹਾੜਾ ਵੀ ਹੋ ਗਿਆ ਜੀ, ਹੈ ਨਾ ਜੀ।
ਹਾਂ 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 ਹਾਂ, ਦਵੋ ਵਿਸਾਖੀ ਦੀਆਂ ਵੀ ਮੁਬਾਰਕਾਂ।
ਹਾਂ ਹਾਂ ਹਾਂ, ਤੁਹਾਨੂੰ ਵੀ ਸਵਾ ਮੁਬਾਰਕਾਂ ਸਰਦਾਰ ਸਾਹਿਬ।
ਹਾਂ ਹਾਂ, ਹੋਰ ਹਾਂ ਹਾਂ।
ਹੋਰ ਚੜ੍ਹਦੀ ਕਲਾ ਜੀ।
ਅੱਛਾ, ਕਣਕਾਂ ਕੁਣਕਾਂ ਦਾ ਕਿਵੇਂ ਲੱਗਦਾ ਇਸ ਵਾਰ?
ਦੇਖੋ ਜੀ ਸਰਦਾਰ ਸਾਹਿਬ, ਹੁਣ ਕਣਕਾਂ ਤਾਂ ਆਪਣੇ ਖੜੀਆਂ ਤਾਂ ਪੂਰੀਆਂ ਵਧੀਆ ਨੇ ਆਪਣੀ ਏਰੀਏ 'ਚ ਤਾਂ, ਬਾਕੀ ਦੇਖੋ ਹੁਣ ਸਮੇਂ 'ਤੇ ਡਿਪੈਂਡ ਕਰਦਾ ਜੀ।
ਹੂੰ। ਨਹੀਂ, ਪਿੱਛੇ ਹੁਣ ਕਈਆਂ ਨੇ ਵਢਾਈਆਂ ਨੇ, ਜਿਵੇਂ ਹੁਣ ਉਹ ਕਹਿੰਦੇ ਨੇ ਵੀ ਝਾੜ ਝੂੜ ਇਸ ਵਾਰ ਫਰਕ ਹੈ।
ਹਾਂ, ਉਹ ਉਹ ਦੱਸਦੇ ਨੇ ਜੀ ਵੀ ਲਗਭਗ ਸਾਢੇ ਚਾਰ ਪੌਣੇ ਪੰਜ ਦੇ ਵਿੱਚ ਜਾ ਰਿਹਾ ਜੀ।
ਹਾਂ ਵੀ ਫਰਕ ਹੈ।
ਹਾਂ,
ਖੜੀਆਂ ਵੀ ਇਸ ਵਾਰ ਹਜੇ ਹੈ ਵਧੀਆ ਨੇ।
ਖੜੀਆਂ ਵੀ ਵਧੀਆ ਨੇ, ਬਾਕੀ ਪ੍ਰਧਾਨ ਜੀ ਮੌਸਮ ਵੀ ਠੀਕ ਰਿਹਾ ਜੀ।
ਹਾਂ ਹਾਂ, ਮੌਸਮ ਐਤਕੀ ਪਹਿਲਾਂ ਤਾਂ ਹੋ ਗਿਆ ਸੀ ਗਰਮ ਜਿਹਾ,
ਹਾਂ, ਮੌਸਮ ਲੰਬਾ ਚਲਾ ਗਿਆ, ਠੰਡ ਲੰਬੀ ਚਲੀ ਗਈ।
ਠੰਡ ਫੇਰ ਹਾਂ ਬਾਅਦ ਚ ਠੰਡ ਬਹੁਤ ਹੋ ਗਈ, ਇਸ ਕਰਕੇ ਹਜੇ ਵੀ ਠੰਡ ਲੱਗਦੀ ਹੈ ਕਈ ਵਾਰ।
ਹਾਂ ਆ ਹੁਣ ਬਿਲਕੁਲ ਜੀ ਬਿਲਕੁਲ, ਨਰਮਾਈ ਆ ਜੀ ਆਪਣੇ ਏਰੀਏ 'ਚ ਤਾਂ ਖਾਸ ਕਰਕੇ।
ਹਾਂ ਹਾਂ, ਤਾਂ
ਹੁਣ ਹੁਣ ਕਣੀਆਂ ਪੈ ਗਈਆਂ ਕੁਛ ਗੜੇ ਗੁੜੇ ਕਿਤੇ।
ਆ ਤਕਰੀਬਨ ਇਹ ਪੰਜ ਤਰੀਕ ਨੂੰ ਪੱਕਣੇ ਵਾਲੀਆਂ ਦੀਆਂ ਵਿੱਚ ਫਸਲਾਂ, ਉਹ ਆ ਹੁਣ ਆਹ ਲੰਬਾ ਸਮਾਂ ਲੈ ਗਈਆਂ ਕਈ ਦਿਨ ਹੁਣ।
ਹਾਂ, ਲਗਭਗ ਜੀ। ਹਾਂ, ਹਜੇ ਆ ਜਿਹੜੀ ਹੁਣ ਨਰਮਾਈ ਹੋ ਗਈ ਇੱਕ ਇਹਦੇ ਨਾਲ ਇੱਕ ਦੋ ਦਿਨ ਹੋਰ ਵੀ ਲੰਘ ਸਕਦੇ ਨੇ ਜੀ।
ਹਾਂ।
ਜਾਣੀ ਆਪਣੇ ਏਰੀਏ ਤਾਂ ਪੱਚੀ ਪੁੱਚੀ ਤੱਕ ਪੂਰਾ ਜ਼ੋਰ ਪਊਗਾ ਜੀ ਵਾਢੀ ਦਾ, ਜੇ ਅਸਲੀ ਮਾਇਨਿਆਂ 'ਚ ਦੇਖਿਆ ਜਾਵੇ।
ਹੂੰ। ਹਾਂ, ਜਿਹੜੀ ਮੰਨ ਲਓ ਵੀ ਪਸੀਤੀਆਂ ਵੀ ਨੇ ਉਹ ਜਾਣੀ ਪੱਚੀ ਤੱਕ ਤਾਂ ਵਗ ਜਾਣਗੀਆਂ।
ਹਾਂਜੀ ਹਾਂਜੀ, ਕਿਉਂਕਿ ਹਜੇ ਪੂਰੀ ਤਰ੍ਹਾਂ ਇਹ ਬੱਲੀ ਮੁੜੀ ਵੀ ਨਹੀਂ ਹੈਗੀ ਜੀ।
ਇਸ ਵਾਰ ਮੈਨੂੰ ਇਹ ਲੱਗਦਾ ਯਾਰ ਪੂਰੀਆਂ ਮੁੜਨੀਆਂ ਵੀ ਨਹੀਂ ਇਹ।
ਨਹੀਂ ਮੁੜਨਗੀਆਂ ਤਾਂ ਸਹੀ ਪ੍ਰਧਾਨ ਜੀ, ਉਹ ਹਜੇ ਗਰਮੀ ਨਹੀਂ ਨਾ ਆਈ ਜਿਹੜੀ, ਉਹ ਗਰਮੀ ਨਹੀਂ ਨਾ ਆਈ ਹਜੇ।
ਹੈਂ? ਨਹੀਂ, ਹੁਣ ਕਈ ਸਾਲ ਦੇਖਦੇ ਆ ਆਪਾਂ, ਉਹ ਬਾਲਾ ਐ ਮੁੜਦੀ ਨਹੀਂ ਅੱਗੇ ਵਾਂਗੂ।
ਨਹੀਂ ਦੇਖ ਲਿਓ ਤੁਸੀਂ, ਸਮੇਂ ਨਾਲ ਮੁੜ ਜਾਣੀ ਆ ਆਪਣੀ। ਆਹ ਦੇਖ ਲਓ ਤਿੰਨ ਸੌ ਸਤਾਈ ਬੀ ਆ ਜੀ, ਜਮਾਂ ਹੀ ਘੁੰਡ ਮੁੜ ਜਾਣੇ, ਨਾਲ ਡਿੱਗੀ ਹੋਈ ਆ।
ਹਾਂ ਹਾਂ
ਜਦ ਇਹ ਪੂਰੀ ਐਨ ਆਪਣੀ ਸਮੇਂ ਤੇ ਆਉਣੀ ਆ, ਇਹਨੇ ਜਮਾਂ ਹੀ ਐ ਐ ਹੋ ਜਾਣਾ ਜੀ ਬਸ, ਫਿਰ ਉਹਦੇ ਵਿੱਚ ਰਹਿੰਦਾ ਵੀ ਕੁਛ ਨਹੀਂ ਜੀ, ਸਾਫ਼ ਹੋ ਜਾਂਦੀਆਂ ਜਿਵੇਂ ਪੀਣਾ।
ਹਾਂ ਹਾਂ, ਸਾਫ਼ ਹੋ ਜਾਂਦੀ ਹੈ, ਦਾਣਾ ਪੂਰਾ ਪੱਕ ਜਾਂਦਾ।
ਹਾਂ, ਜਿਵੇਂ ਪੀਣਾ ਕਰਿਆ ਹੁੰਦਾ,
ਜਾਣੀ ਜਿੰਨ ਜਿੰਨਾ ਵਜਨ ਜਾਣੀ ਉਹਨੇ ਦੇਣਾ, ਫਿਰ ਉਹ ਅਸਲੀ ਵਜਨ ਉਹ 'ਚ ਹੋ ਜਾਂਦਾ, ਠੋਸ ਹੋ ਜਾਂਦਾ।
ਉਹ ਠੋਸ ਠੋਸ ਰਹਿ ਜਾਂਦਾ ਜੀ ਉਹ।
ਹਾਂ, ਇਹ ਤਾਂ ਹੈ।
ਹਾਂ ਹਾਂ, ਇਹੀ ਆ ਬਸ, ਠੀਕ ਆ ਜੀ।
ਹੋਰ ਹੋਰ ਕੰਮ ਕਾਰ ਠੀਕ ਨੇ?
ਹਾਂ, ਬਸ ਚੜ੍ਹਦੀ ਕਲਾ ਜੀ, ਕੰਮ ਕਾਰ ਚੱਲੀ ਜਾਂਦਾ ਵਧੀਆ।
ਹੂੰ ਹੂੰ।
ਹਾਂ,
ਤੇ ਹੁਣ ਤੇਰਾ ਵੀ ਕਿਆ ਤਰੀਕ ਦਾ ਇਰਾਦਾ ਵਢਾਉਣ ਦਾ?
ਉਹ ਮੈਂ ਤਾਂ ਹੁਣ ਅਠਾਰਾਂ ਬਾਈ ਪੱਚੀ ਤੱਕ ਦੇਖਾਂਗੇ ਜੀ ਪ੍ਰਧਾਨ ਜੀ।
ਬਾਈ ਪੱਚੀ ਤਾਂ ਦੂਰ ਹੈ, ਤੇਰੀ ਪਹਿਲਾਂ ਆ ਜਾਣੀ ਹੈ।
ਨਹੀਂ ਜੀ, ਨਹੀਂ ਨਹੀਂ, ਥੋੜ੍ਹੀ ਸੁੱਕੀ ਵਢਾਵਾਂਗੇ ਆਪਾਂ, ਕਿਉਂਕਿ ਅੱਜ ਤੇਰਾਂ ਚੌਦਾਂ ਤਾਂ ਹੋ ਗਈ, ਹਫ਼ਤਾ ਇੱਕ ਰਹਿ ਗਿਆ ਵੀਹ ਬਾਈ 'ਚ।
ਹਾਂ, ਉਹ ਚਲੋ, ਉਹ ਆਹੋ, ਅੱਜ ਹੁਣ ਮੂਹਰੇ ਠੰਡੇ ਜਿਹਾ ਫੇਰ ਹੋ ਗਈ, ਜਿਵੇਂ ਕਹਿੰਦੇ ਨੇ ਬੱਦਲ ਬਾਈ ਜੀ ਦੁਬਾਰਾ ਫੇਰ ਹੈ।
ਹਾਂ, ਜੇ ਦੋ ਚਾਰ ਦਿਨ ਹੋਰ ਨਰਮਾਈ ਪੈ ਗਈ, ਆਪੇ ਅਠਾਰਾਂ ਵੀਹ ਹੋ ਜਾਣੀ ਹੈ ਜੀ।
ਹਾਂ, ਫੇਰ ਤਾਂ ਹੋ ਜਾਣੀ ਆ, ਫੇਰ ਆਹੋ ਲੰਘ ਜਾਂਦਾ ਟਾਈਮ ਫੇਰ ਤਾਂ।
ਹਾਂ, ਅੱਜ ਹੁਣ ਜਮਾਂ ਸੁਬਾਹ ਅੱਜ ਨਰਮਾਈ ਸੀਗੀ ਜੀ, ਸ਼ਾਮ ਨੂੰ ਰਾਤ ਨੂੰ ਵੀ ਨਰਮਾਈ ਹੋ ਜਾਂਦੀ ਹੈ ਜੀ।
ਹੂੰ। ਆਹੋ, ਇਹ ਤਾਂ ਹੈ।
ਹਾਂ,
ਹੋਰ?
ਬਾਕੀ ਬਾਕੀ ਦੇਖਦੇ ਆ ਜੀ, ਬਾਕੀ ਕਿਵੇਂ ਚੱਲਦਾ ਪ੍ਰੋਗਰਾਮ।
ਆਹੋ, ਇਹ ਤਾਂ ਹੈ। ਹਜੇ ਮੰਨ ਲਓ ਵੀ ਟਾਮੀ ਟਾਮੀ ਚੱਲੀ ਆ, ਕੋਈ ਜੌਂ ਜੂੰ ਜੇ ਕਿਸੇ ਨੇ ਕਿਸੇ ਨੇ ਕਾਹਲੀ ਕਰ ਲਈ ਆ, ਕਿਸੇ ਨੇ ਉਹਨੇ ਵਢਾ ਲਈ ਮਾੜੀ ਮੋਟੀ।
ਟਾਮੀ ਆ ਜੀ, ਟਾਮੀ ਉਹ ਵੀ ਉਹ ਵੀ ਅੱਜ ਨਹੀਂ, ਉਹ ਵੀ ਪ੍ਰਧਾਨ ਜੀ ਜਿਹੜੇ ਹੁਣ ਵੱਢ ਰਹੇ ਨੇ, ਥੋੜ੍ਹੀਆਂ ਦਾਣਾ ਨਰਮੇ ਆ ਜੀ, ਹਜੇ ਪੂਰਾ ਪ੍ਰੋਪਰ ਦਾਣਾ ਬਣਿਆ ਨਹੀਂ ਜੀ।
ਹਾਂ, ਆਪਣੇ ਆ ਗੁਰਦੀਪ ਕਿਆਂ ਨੇ ਵਢਾਈ ਤੀ ਉੱਥੇ ਆਪਣੇ ਪਿੰਡ ਦੇ ਲਵੇ, ਉਹ ਬੱਕਣੀਆਂ ਹੀ ਨੇ, ਉਹ ਖੜੀ ਹੋ ਆਪਣੇ ਟਰਾਲੀ ਉਦਣ ਦੀ ਪਾਈ ਹੋਈ, ਉਹਦੇ ਨਾਲ ਤਾਂ ਹਜੇ ਲੇਟ ਵਢਾ ਲੈਂਦਾ ਤਾਂ ਵਧੀਆ ਰਹੇ।
ਗੱਲ ਤਾਂ ਇਹ ਆ ਨਾ। ਹਾਂ ਹਾਂ, ਉਹ ਬੱਕਲੀਆਂ ਜੀ ਨੇ ਉਹ ਵੀ ਜੀ। ਹਾਂ ਹਾਂ, ਉਹ ਉਹਦੇ ਨਾਲ ਖੱਤੇ 'ਚ ਖੱਤੇ 'ਚ ਖੜੀ ਵਧੀਆ ਜੀ।
ਉਹ ਪਤਾ ਕੀ ਹੈ, ਜਦੋਂ ਮਸ਼ੀਨ ਨੇੜੇ ਆ ਜਾਂਦੀ ਅਗਲੇ ਨੂੰ ਇਹ ਹੁੰਦਾ ਵੀ ਹੁਣੇ ਵਢਾ ਲੈ, ਪਰ ਮਸ਼ੀਨ ਵਾਲਾ ਹਜੇ ਕਹੀ ਜਾਂਦਾ ਹੁੰਦਾ ਵੀ ਮੇਰਾ ਉਹ ਕੰਮ ਹੋ ਜਾਵੇ ਵੀ ਮੈਂ ਵੱਢ ਕੇ ਵਗ ਜਾਂਦਾ।
ਹਾਂ ਹਾਂ, ਨਾਲੇ ਅੱਗੇ ਪ੍ਰਧਾਨ ਜੀ ਜਿਵੇਂ ਹੁੰਦੀ ਸੀਗੀ ਦਾਤੀਆਂ ਵਾਲੀ ਵਢਾਈ, ਉਹ ਅਠਾਰਾਂ ਵੀਹ ਮਾਰਚ, ਬਾਈ ਪੱਚੀ ਮਾਰਚ ਨੂੰ ਚੱਲ ਪੈਂਦੀ ਸੀਗੀ ਜੇ ਦਾਤੀਆਂ ਵਾਲੀ, ਉਹ ਅੱਧ ਹਰੀ ਜੀ ਨੂੰ ਲੱਗ ਜਾਂਦੇ ਸੀਗੇ।
ਹਾਂ, ਉਹ ਤਾਂ ਐ ਹੁੰਦਾ ਸੀ ਵੀ ਉਹ ਪਹਿਲਾਂ ਵੱਢ ਕੇ ਫਿਰ ਉਹ ਰੱਖ ਕੇ ਬਹੁਤ ਦਿਨ ਹੁੰਦੀ ਤੀ।
ਹਾਂ, ਬਾਕੀ ਉਹ ਭਰਿਆਂ ਭਰਿਆਂ ਦੇ ਵਿੱਚ ਵੀ ਬਣ ਜਾਂਦਾ ਸੀਗਾ ਦਾਣਾ ਜੀ।
ਹਾਂ, ਇਹ ਤਾਂ ਹੈ।
ਹਾਂ, ਇਹ ਚੀਜ਼ ਦਾ ਫਰਕ ਹੁੰਦਾ ਸੀਗਾ।
ਆਹੋ, ਹੱਥੀਂ ਵਾਲੀ ਤਾਂ ਫਿਰ ਅਗੇਤੀ ਹੁੰਦੀ ਹੈ ਮੰਨ ਲਓ ਵੀ, ਪਰ ਉਹ ਟਾਈਮ ਬਹੁਤ ਲੈ ਲੈਂਦੇ ਤੇ ਉਹ ਕੱਢ ਕਢਾਈਏ ਨੂੰ ਮੰਨ ਲਾ ਵੀ ਉਹ ਅਪ੍ਰੈਲ ਲੰਘੇ ਜਾਂਦੀ ਤੀ ਤਕਰੀਬਨ ਜਦ ਕੱਢਦੇ ਕਢ।
ਹਾਂ ਜੀ, ਹਾਂ ਜੀ, ਹਾਂ ਬਿਲਕੁਲ ਬਿਲਕੁਲ, ਅੱਧੀ ਅਪ੍ਰੈਲ ਹੋ ਜਾਂਦਾ ਜੀ ਭਰੇ ਭੁਰੇ ਕੱਢਣ ਨੂੰ ਜੀ।
ਹਾਂ, ਹੋਰ ਮਈ, ਹਾਂ ਤਕਰੀਬਨ, ਹੋਰ ਬਹੁਤ ਟਾਈਮ ਲੰਘ ਜਾਂਦਾ।
ਤੂੜੀ ਤਾੜੀ ਢਾਉਂਦਿਆਂ ਨੂੰ ਤਕਰੀਬਨ ਮਈ ਖਤਮ ਹੋ ਜਾਂਦੀ ਸੀਗੀ। ਹਾਂ, ਬਸ ਬਸ।
ਮੀਂਹ ਮੂੰਹ ਪੈ ਜਾਣਾ ਫੇਰ ਪੰਜ ਚਾਰ ਦਿਨ ਫੇਰ ਲੰਘ ਜਾਣਾ ਇੱਕਣ।
ਹੁਣ ਤਾਂ ਜਿਹਦੇ ਮੇਰੇ ਵਰਗੇ ਤਾਂ ਪੰਜ ਚਾਰ ਕਿੱਲੇ ਦੋ ਕਣਕ ਦਾ ਵਢਾਈ ਦਾ ਕੰਮ ਆ ਜੀ, ਜੋਤੇ 'ਚ ਦਿਹਾੜੀ ਤੂੜੀ ਬਣ ਜਾਂਦੀ ਹੈ ਜੀ, ਅੱਠ ਦਸ ਟਰਾਲੀਆਂ ਹੈ ਜੀ।
ਆਹੋ, ਇਹ ਤਾਂ ਹੈ। ਹਾਂ
ਅੱਗੇ ਵਾਲੇ ਤਾਂ ਕੰਮੇ ਚੱਕੇ ਗਏ ਜੀ।
ਹਾਂ, ਇਹ ਤਾਂ ਹੈ।
ਹਾਂ,
ਹੋਰ ਠੀਕ ਹੈ?
ਬਹੁਤ ਵਧੀਆ ਜੀ, ਵਧੀਆ।
ਹਾਂ, ਇਹ ਤੀ ਭਾਈ ਗੱਲਬਾਤ ਆਪਾਂ ਰਣਧੀਰ ਸਿੰਘ ਨਾਲ ਕਰੀ, ਬਾਕੀ ਸਾਰੇ ਦੋਸਤਾਂ ਨੂੰ ਬੇਨਤੀ ਹੈ ਵੀ ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਅੱਗੇ ਦੋਸਤਾਂ ਨੂੰ, ਲਾਇਕ ਤੇ ਕਮੈਂਟ ਵੀ ਕਰਿਓ।
ਹਾਂ।
ਕਮੈਂਟ ਜ਼ਰੂਰ ਕਰਿਆ ਕਰੋ, ਦੱਸਿਆ ਕਰੋ ਸਾਨੂੰ ਵੀ ਕੋਈ ਵਾਧ ਘਾਟ ਜੋ ਵੀ ਹੈਗੀ ਆ, ਵੀ ਬੰਦੇ ਦਾ ਪਤਾ ਲੱਗੇ ਵੀ ਸਾਨੂੰ ਵੀ ਕੀ ਵਾਧਾ ਘਾਟਾ ਨੇ ਇਹਦੇ ਵਿੱਚ।
ਹੂੰ ਹੂੰ।
ਇਹ ਆਪਾਂ ਨੇ ਤੇ ਜਿਹੜੀ ਵੀਡੀਓ ਦਿਖਾਈ ਆ, ਇਹ ਆਪਾਂ ਕਣਕ ਪੱਕੀ ਹੋਈ ਤੇ ਦਿਖਾ ਰਹੇ ਹਾਂ ਵੀ ਵਾਢੀ ਦਾ ਟਾਈਮ ਹੈ ਹੁਣ। ਤਕਰੀਬਨ ਇਹ ਇੱਕ ਦੋ ਤਿੰਨ ਚਾਰ ਦਿਨਾਂ 'ਚ ਵੱਢੀਆਂ ਜਾਣੀਆਂ ਨੇ, ਵਿੱਚ ਸ਼ੁਰੂ ਹੋ ਜਾਣਾ ਕੰਮ, ਹੌਲੀ ਹੌਲੀ ਚੱਲੀ ਜਾਣਾ। ਵੀ ਇਹ ਜੇ ਆਪ ਤੁਸੀਂ ਇਹ ਸਾਨੂੰ ਜ਼ਰੂਰ ਦੱਸਿਓ ਵੀ ਕਿੱਦਾਂ ਦੀ ਵੀਡੀਓ ਆ ਸਾਡੀ, ਵੀ ਕਿੱਦਾਂ ਕਿੱਦਾਂ ਸਾਡੇ ਵਿਚਾਰ ਵਟਾਂਦਰਾ ਨੇ, ਇਹ ਤੁਸੀਂ ਜ਼ਰੂਰ ਦੱਸਿਓ। ਬਾਕੀ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੀ ਵੀਡੀਓ ਦੇਖਦੇ ਹੋ, ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰਦੇ ਹੋ। ਬਾਕੀ ਸਾਡੇ ਚੈਨਲ ਨਾਲ ਜੁੜੇ ਹੋਏ ਆ ਸਾਰੇ ਦੋਸਤਾਂ ਦਾ ਬਹੁਤ ਬਹੁਤ ਦੁਬਾਰਾ ਫੇਰ ਧੰਨਵਾਦ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ।